ਕੋਈ ਵੀ ਨਹੀਂ ਦੇ ਰਿਹਾ ਬਾਜ਼ਾਰ ਦੇ ਵਿੱਚ। ਅਸੀਂ ਉਹਨਾਂ ਨੂੰ ਬਾਰਾਂ ਪ੍ਰੋਡਕਟ ਗਿਫਟ ਦਵਾਂਗੇ ਜੀ ਲੈਪਟਾਪ। ਜਿਹੜੇ ਸਾਡੇ ਕਸਟਮਰ ਪਹਿਲੇ ਆਣਗੇ, ਦਸ ਕਸਟਮਰ ਨੂੰ, ਕੋਈ ਵੀ ਉਹਦਾ ਕੰਪੀਟ ਨਹੀਂ ਕਰ ਸਕਦਾ ਸਾਡੇ ਰੇਟ ਦਾ। ਇਹ ਇਹਨਾਂ ਨੂੰ ਬਾਈ ਹਜ਼ਾਰ ਦੇ ਵਿੱਚ ਅਸੀਂ ਮਾਰਸ਼ਲ ਸਪੀਕਰ ਦਵਾਂਗੇ। ਲਾਈਕ, ਸ਼ੇਅਰ, ਕਮੈਂਟ ਕਰਕੇ ਆਏਗਾ, ਅਸੀਂ ਉਹਨੂੰ ਪਲੀਜ਼ welcome ਵਾਸਤੇ ਜ਼ਰੂਰ ਇੱਕ ਗਿਫਟ ਦਵਾਂਗੇ। ਤੇ ਬ੍ਰੇਕੇਜ ਫੋਨ ਹੈ, ਕੋਈ ਡੈਮੇਜ ਫੋਨ ਹੈ, ਕੋਈ ਰਿਪੇਅਰਡ ਫੋਨ ਹੈ, ਤੁਸੀਂ ਸਾਡੇ ਕੋਲ ਲੈ ਆਓ, ਅਸੀਂ ਉਹਨੂੰ ਐਕਸਚੇਂਜ ਕਰਾਂਗੇ। ਸਾਢੇ ਅੱਠ ਸੌ ਰੁਪਏ ਦੇ ਵਿੱਚ one year warranty keypad phone ਦੇ ਰਹੇ ਹਾਂ, ਜਿਹੜਾ ਮਾਰਕੀਟ ਦੇ ਵਿੱਚੋਂ ਕੋਈ ਨਹੀਂ ਤੁਹਾਨੂੰ ਦੇਗਾ। ਕੋਈ ਪਾਵਰ ਨਹੀਂ, ਕੋਈ ਕੁਛ ਨਹੀਂ, ਸਿਰਫ ਪਲੱਗ ਐਂਡ ਪਲੇ ਹੈ। ਇਹਦੇ ਵਿੱਚ ਸਿਮ ਪਏਗੀ, ਤੁਹਾਡਾ ਆਨਲਾਈਨ ਚੱਲੇਗਾ। ਤੁਸੀਂ ਇਹ ਕੈਮਰਾ ਟੂ ਵੇ ਟਾਕਿੰਗ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਖੜੇ ਆ ਆਪਾਂ ਹਾਈ ਐਂਡ ਪੁਆਇੰਟ ਤੇ, ਜੋ ਕਿ ਜਨਤਾ ਪੈਲੇਸ ਦੇ ਸਾਹਮਣੇ ਅੰਮ੍ਰਿਤਸਰ ਰੋਡ, ਤਰਨਤਾਰਨ ਤੇ। ਇੱਥੇ ਹਾਈ ਐਂਡ ਡਿਸਕਾਊਂਟ ਵੀ ਮਿਲੇਗਾ ਤੁਹਾਨੂੰ, ਆਫਰਸ ਵੀ ਮਿਲਣਗੀਆਂ ਤੇ ਬਹੁਤ ਜ਼ਿਆਦਾ ਤੁਹਾਨੂੰ ਗਿਫਟ ਮਿਲਣਗੇ। ਅੱਜ ਤੁਹਾਨੂੰ ਤਸਵੀਰਾਂ ਦਿਖਾ ਦਈਏ ਸ਼ੋਰੂਮ ਦੀਆਂ, ਜਿੱਥੇ ਕਿ ਐਲ ਈ ਡੀ ਪੈਨਲ ਦੇ ਨਾਲ ਨਾਲ ਲੈਪਟਾਪ, ਘਰ ਦਾ ਹਰ ਇੱਕ ਸਮਾਨ ਤੁਹਾਨੂੰ ਮਿਲ ਜਾਏਗਾ, ਮੋਬਾਈਲ ਫੋਨ, ਬਾਕੀ ਵੀ ਅਸੈਸਰੀ ਮਿਲ ਜਾਏਗੀ, C C T V camera, washing machine, inverter ਆਦਿ ਸਮਾਨ ਮਿਲ ਜਾਣਗੇ। ਲੇਕਿਨ ਇਹ ਲੈਪਟਾਪ ਦੇ ਉੱਤੇ, ਜੋ ਕਿ ਅੱਜ ਸਟੂਡੈਂਟ ਦੀ ਤੇ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਵੀ ਬਹੁਤ ਜ਼ਿਆਦਾ ਇਹਦੀ ਜ਼ਰੂਰਤ ਹੈ, ਡਿਜੀਟਲ ਦਾ ਜ਼ਮਾਨਾ ਤੇ ਡਿਜੀਟਲ ਦੇ ਲਈ ਫਰੈਂਡਲੀ ਹੋਣ ਦੇ ਲਈ ਲੈਪਟਾਪ ਦੀ ਬਹੁਤ ਜ਼ਰੂਰਤ ਪੈਂਦੀ ਹੈ, ਤੇ ਲੈਪਟਾਪ ਦੇ ਉੱਤੇ ਖਾਸ ਡਿਸਕਾਊਂਟ ਲੈ ਕੇ ਆਏ ਹਨ ਤੇ ਸਾਡੇ ਨਾਲ ਅਮਰ ਜੀ ਹਨ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Live Bharat.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਤੇ ਮੈਂ ਆਪ ਜੀ ਦਾ ਸਵਾਗਤ ਕਰਦਾ ਹਾਈ ਐਂਡ ਪੁਆਇੰਟ ਤੇ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਭਰਵਾਂ ਹੁੰਗਾਰਾ ਦੇ ਕੇ ਹਾਈ ਐਂਡ ਪੁਆਇੰਟ ਨੂੰ ਇੱਕ ਸਾਲ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਦਿੱਤਾ, ਬਹੁਤ ਵਧੀਆ ਤੁਸੀਂ ਇਹਨਾਂ ਨੂੰ ਅੱਗੇ ਵਧਾਇਆ। ਸੋ ਅਸੀਂ ਤੁਹਾਡੇ ਆਉਣ ਵਾਲੀਆਂ ਚੀਜ਼ਾਂ ਦੇ ਵਿੱਚ ਪ੍ਰੋਡਕਟਸ ਹੋਰ ਤੁਹਾਨੂੰ ਲੈ ਕੇ ਆਏ ਹਾਂ ਨਵੇਂ, ਜਿਸ ਨਾਲ ਤੁਹਾਨੂੰ ਇੱਕ ਸ਼ੋ ਇੱਕ ਸਟੋਰ 'ਤੇ ਸਾਰੇ ਪ੍ਰੋਡਕਟ ਅਵੇਲੇਬਲ ਮਿਲਣਗੇ।
ਹੁਣ ਵੀ ਕਾਫੀ ਵੈਰਾਈਟੀਆਂ ਤੁਹਾਡੇ ਕੋਲ, ਇੱਕ ਸਟੋਰ ਦੇ ਉੱਤੇ ਕਾਫੀ ਵੈਰਾਈਟੀਆਂ ਹੈ। ਤੇ ਇਹ ਖਾਸ ਕਰ ਗੱਲ ਕਰੀਏ ANNIVERSARY OFFER ਦੇ ਵਿੱਚ ਕਿਹੜੀ ਕਿਹੜੀ ਆਫਰ ਲੈ ਕੇ ਆਏ ਹੋ?
ਅਸੀਂ ਲੈਪਟਾਪ ਦੇ ਵਿੱਚ ਆਪਣੇ ਤਰਨ ਤਾਰਨ ਦੇ ਵਿੱਚ ਪੂਰਾ ਇੱਕ ਪਕੜ ਫੜੀ ਹੋਈ ਹੈ ਜੀ, ਜਿਹਦੇ ਵਿੱਚ ਸਾਡਾ ਕੋਈ ਮਾਰਕੀਟ ਦੇ ਵਿੱਚ ਕੰਪੀਟ ਨਹੀਂ, ਨਾ ਰੇਟ ਵੱਲੋਂ ਨਾ ਕਿਸੇ ਚੀਜ਼ ਵੱਲੋਂ। ਅੱਗੇ ਅਸੀਂ ਲੈਪਟਾਪ ਨਵੇਂ ਨਾਲ ਦਾ ਅੱਠ ਪ੍ਰੋਡਕਟ ਦੇ ਰਹੇ ਸੀ, ਹੁਣ ਅਸੀਂ ਆਪਣੀ ਐਨੀਵਰਸਰੀ ਕਰਕੇ, ਲੋਕਾਂ ਦੇ ਇੰਨੇ ਰੁਝਾਨ ਕਰਕੇ ਅਸੀਂ ਉਹਨਾਂ ਨੂੰ ਬਾਰਾਂ ਪ੍ਰੋਡਕਟ ਨਾਲ ਦੇਵਾਂਗੇ। ਪਲੱਸ ਉਹਨਾਂ ਨੂੰ ਅਸੀਂ ਇੱਥੋਂ ਦੀ ਸਰਵਿਸਿਜ਼, ਲੈਪਟਾਪ ਦੀ ਹਰ ਇੱਕ ਚੀਜ਼ ਅਵੇਲੇਬਲ, ਸੋਫਟਵੇਅਰ ਜੋ ਵੀ ਉਹਨਾਂ ਨੂੰ ਰਿਕੁਆਇਰਮੈਂਟ ਆ, ਅਸੀਂ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ।
ਯਾਨੀ ਕਿ ਕੰਪਲੀਟ ਸੋਲੂਸ਼ਨ ਦੇ ਨਾਲ ਨਾਲ ਤੁਸੀਂ ਫ੍ਰੀ ਗਿਫਟ ਦੇ ਵਿੱਚ ਵੀ ਬਾਰਾਂ ਗਿਫਟ ਦੇ ਰਹੇ ਹੋ।
ਬਿਲਕੁਲ ਜੀ ਬਿਲਕੁਲ, ਕੋਈ ਵੀ ਨਹੀਂ ਦੇ ਰਿਹਾ ਬਾਜ਼ਾਰ ਦੇ ਵਿੱਚ। ਅਸੀਂ ਉਹਨਾਂ ਨੂੰ ਬਾਰਾਂ ਪ੍ਰੋਡਕਟ ਗਿਫਟ ਦੇਵਾਂਗੇ ਜੀ ਲੈਪਟਾਪ ਨੂੰ।
ਜੀ, ਲੈਪਟਾਪ ਦੇ ਵਿੱਚ ਬਾਰਾਂ ਤਰ੍ਹਾਂ ਦੇ ਗਿਫਟ ਜਿਹੜੇ ਦਿੱਤੇ ਜਾ ਰਹੇ ਹਨ ਲੈਪਟਾਪ ਦੇ ਨਾਲ, ਤੇ ਹੋਰ ਵੀ ਡਿਸਕਾਊਂਟ ਵੀ ਮਿਲੇਗਾ। ਮਾਰਕੀਟ ਨਾਲੋਂ ਕੰਪੈਰੀਜ਼ਨ ਰੇਟ ਤੇ ਸਭ ਤੋਂ ਵੱਡੀ ਗੱਲ ਆਨਲਾਈਨ ਨਾਲੋਂ ਸਸਤਾ। ਇਹਨਾਂ ਦੇ ਚੈਲੰਜ ਹੈ ਕਿ ਇਹੀ ਆਨਲਾਈਨ ਨਾਲੋਂ ਸਸਤਾ ਸਮਾਨ ਦਿੰਦੇ ਹਨ, ਤੇ ਸਸਤਾ ਕਿੰਨਾ ਸਸਤਾ ਉਹ ਵੀ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ। ਕਾਫੀ ਜ਼ਿਆਦਾ ਡਿਸਕਾਊਂਟ ਹੁੰਦਾ ਜੇ ਆਨਲਾਈਨ ਨਾਲ। ਜੇ ਗੱਲ ਕਰੀਏ ਆਪਾਂ ਇੱਕ ਤੁਹਾਨੂੰ ਪ੍ਰੋਡਕਟ ਦਿਖਾ ਦਈਏ, ਜਿਸ ਤਰ੍ਹਾਂ ਕਿ ਮਾਰਸ਼ਲ ਦਾ ਜਿਹੜਾ ਇਹ ਮਾਰਸ਼ਲ ਦਾ ਪ੍ਰੋਡਕਟ ਹੈਗਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਨਲਾਈਨ ਪ੍ਰੋਡਕਟ ਦੀ ਐਸਟੀਮੇਟਿਡ ਕੋਸਟ ਜਿਹੜੀ ਇਸ ਦੀ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਹੈ, ਪਰ ਚੌਵੀ ਹਜ਼ਾਰ ਰੁਪਏ ਦਾ ਇਹਦਾ ਪ੍ਰਾਈਸ ਇਹਨਾਂ ਦਾ ਹੈਗਾ। ਤੇ ਇਹਦੇ ਨਾਲ ਨਾਲ ਜੇ ANNIVERSARY OFFER ਦੇ ਵਿੱਚ ਆਉਂਦੇ ਆ ਤੇ ਇਸ ਦੇ ਨਾਲ ਨਾਲ ਹੋਰ ਵੀ ਡਿਸਕਾਊਂਟ ਇਹਦੇ ਵਿੱਚ ਦਿੱਤਾ ਜਾਏਗਾ। ਹੋਰ ਕੀ ਡਿਸਕਾਊਂਟ ਦਿੱਤਾ ਜਾਏਗਾ?
ਮਾਰਸ਼ਲ ਦਾ ਜੀ ਸਪੀਕਰ ਇੱਕ ਆਪਣੇ ਤਰ੍ਹਾਂ ਦਾ ਇੱਕ ਬ੍ਰਾਂਡ ਹੈ। ਅਸੀਂ ਇਹਨਾਂ ਨੂੰ ਅੱਗੇ ਚੌਵੀ ਹਜ਼ਾਰ ਦੇ ਵਿੱਚ ਕਸਟਮਰ ਨੇ ਸਾਡੇ ਕੋਲ ਬਹੁਤ ਸਪੀਡ ਨਾਲ ਲੈ ਕੇ ਗਏ ਨੇ। ਹੁਣ ਅਸੀਂ ਇੱਕ ਜਿਹੜੇ ਸਾਡੇ ਕਸਟਮਰ ਪਹਿਲੇ ਆਉਣਗੇ, ਦਸ ਕਸਟਮਰ ਨੂੰ ਅਸੀਂ ਉਹਨਾਂ ਨੂੰ ਇਹ ਬਾਈ ਹਜ਼ਾਰ ਦਾ ਦੇਵਾਂਗੇ। ਕੋਈ ਵੀ ਉਹਦਾ ਕੰਪੀਟ ਨਹੀਂ ਕਰ ਸਕਦਾ ਸਾਡੇ ਰੇਟ ਦਾ। ਇਹ ਇਹਨਾਂ ਨੂੰ ਬਾਈ ਹਜ਼ਾਰ ਦੇ ਵਿੱਚ ਅਸੀਂ ਮਾਰਸ਼ਲ ਸਪੀਕਰ ਦੇਵਾਂਗੇ।
ਤੇ ਬਾਈ ਹਜ਼ਾਰ, ਚੌਵੀ ਹਜ਼ਾਰ ਦੇ ਉੱਤੇ ਹੋਰ ਦੋ ਹਜ਼ਾਰ ਡਿਸਕਾਊਂਟ ਲੈਣ ਦੇ ਲਈ ਤੁਸੀਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਕਰਕੇ ਜ਼ਰੂਰ ਆਇਓ। ਤੁਹਾਨੂੰ ਦੋ ਹਜ਼ਾਰ ਦਾ ਫਾਇਦਾ ਹੋਣ ਵਾਲਾ ਹੈ, ਦੋ ਹਜ਼ਾਰ ਰੁਪਇਆ ਹੋਰ ਡਿਸਕਾਊਂਟ ਮਿਲਣ ਵਾਲਾ ਸਪੀਕਰ ਦੇ ਉੱਤੇ। ਤੇ ਇਸ ਦੇ ਨਾਲ ਨਾਲ ਜਿਹੜਾ ਵੀ ਇੱਥੇ ਸ਼ਾਪਿੰਗ ਕਰਨ ਆਉਂਦਾ, ਉਹਨੂੰ ਇੱਕ ਫ੍ਰੀ ਗਿਫਟ ਵੀ ਦਿੱਤਾ ਜਾਏਗਾ।
ਬਿਲਕੁਲ ਜੀ, ਜਿਹੜਾ ਵੀ ਸਾਡੇ ਲਾਈਕ, ਸ਼ੇਅਰ, ਕਮੈਂਟ ਕਰਕੇ ਆਏਗਾ, ਅਸੀਂ ਉਹਨੂੰ ਪਲੀਜ਼ welcome ਵਾਸਤੇ ਜ਼ਰੂਰ ਇੱਕ ਗਿਫਟ ਦੇਵਾਂਗੇ। ਪਲੱਸ ਨਾਲ ਉਹਨੂੰ ਹਰ ਇੱਕ ਚੀਜ਼ ਦੀ ਸਾਡੇ ਕੋਲ ਅਵੇਲੇਬਿਲਟੀ ਹੈ, ਚਾਹੇ ਉਹ ਸਪੀਕਰਸ ਹੋ ਜਾਣ, ਚਾਹੇ ਉਹ ਐਲ ਈ ਡੀ ਟੀਵੀਜ਼ ਹੋ ਜਾਣ, ਚਾਹੇ ਉਹ ਕੰਪਿਊਟਰ ਹੋ ਜੇ, ਪੀ ਸੀ ਹੋ ਜੇ, ਲੈਪਟਾਪ ਹੋ ਜੇ, ਪੀ ਐਸ ਫਾਈਵ ਹੋ ਜੇ। ਮਾਰਕੀਟ ਦੇ ਵਿੱਚ ਪੀ ਐਸ ਫਾਈਵ ਦਾ ਜੋ ਪ੍ਰਾਈਸ ਹੈਗਾ ਅਠਵੰਜਾ ਹਜ਼ਾਰ ਰੁਪਈਆ, ਪਰ ਸਾਡਾ ਤੁਹਾਨੂੰ ਉਹ ਪ੍ਰਾਈਸ ਸੰਤਾਲੀ ਹਜ਼ਾਰ ਅੱਠ ਸੌ ਦੇ ਵਿੱਚ ਦੇਵਾਂਗੇ, ਜੋ ਕਿਸੇ ਕੋਲੋਂ ਵੀ ਤੁਹਾਨੂੰ ਨਹੀਂ ਮਿਲੇਗਾ। With one year warranty, Indian warranty ਦੇ ਵਿੱਚ ਤੁਹਾਨੂੰ ਉਹਦਾ ਮਿਲੇਗਾ ਵਿਦ ਜੀ ਐਸ ਟੀ ਬਿੱਲ ਨਾਲ।
ਦਸ ਹਜ਼ਾਰ ਤੱਕ ਦਾ ਡਿਸਕਾਊਂਟ, ਤੁਸੀਂ ਗਿਣਤੀ ਨਹੀਂ ਗਿਣ ਸਕਦੇ ਐਡੇ ਵੱਡੇ ਡਿਸਕਾਊਂਟ ਤੁਹਾਨੂੰ ਜਿਹੜੇ ਮਿਲ ਰਹੇ ਆ, ਦਸ ਹਜ਼ਾਰ ਤੱਕ ਦਾ ਡਿਸਕਾਊਂਟ। ਇਸ ਦੇ ਨਾਲ ਨਾਲ ਹੁਣ ਐਂਟਰ ਕਰ ਚੁੱਕੇ ਮੋਬਾਈਲ ਦੇ ਵਿੱਚ ਵੀ ਨਵੀਂ ਰੇਂਜ ਜਿਹੜੀ ਹੈ ਮੋਬਾਈਲ ਦੀ ਵੀ ਆ ਗਈ ਹੈ। ਮੋਬਾਈਲ ਦੇ ਵਿੱਚ ਵੀ ਕਾਫੀ ਡਿਸਕਾਊਂਟ ਵਗੈਰਾ ਦੇ ਰਹੇ ਆ, ਉਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ। ਤੇ ਖਾਸ ਕਰ ਆਪਾਂ ਮਲਟੀ ਬ੍ਰਾਂਡ ਦਾ ਅੱਜ ਕੱਲ੍ਹ ਦਾ ਜ਼ਮਾਨਾ ਹੈ, ਤੇ ਆਪਾਂ ਕਿਹੜੇ ਕਿਹੜੇ ਬ੍ਰਾਂਡ ਇਸ ਵੇਲੇ ਮੋਬਾਈਲ ਦੇ ਕਵਰ ਕਰ ਰਹੇ ਹਾਂ?
ਸਾਡੇ ਕੋਲ ਜੀ ਤੁਹਾਨੂੰ Samsung, Vivo, Apple, ਮਾਈ ਐਮ ਆਈ, Micromax, Oppo ਦੇ ਸਾਰੇ ਫੋਨ ਅਵੇਲੇਬਲ ਮਿਲਣਗੇ। ਪਲੱਸ ਇਹਨਾਂ ਦੀਆਂ ਜੋ ਬਾਜ਼ਾਰ ਨਾਲੋਂ ਰੇਟਸ ਆ, ਉਹਨਾਂ ਨਾਲੋਂ ਘੱਟ। ਅਸੀਂ ਤੁਹਾਨੂੰ ਇਹਦੇ ਨਾਲ ਐਡੀਸ਼ਨ ਆਪਣੇ ਵੱਲੋਂ ਜਿਹੜੀ ਗਿਫਟ ਦੇਵਾਂਗੇ ANNIVERSARY ਕਰਕੇ, ਜਿਹਦੇ ਨਾਲ ਤੁਹਾਨੂੰ ਅਸੀਂ ਇਹਦੇ ਨਾਲ ਇੱਕ ਤੁਹਾਨੂੰ ਕਵਰ ਦੇਵਾਂਗੇ, ਇਹਦੇ ਗਾਰਡ ਲਗਾ ਕੇ ਦੇਵਾਂਗੇ, ਨਾਲ ਇਹਦੇ ਨਾਲ ਹੈੱਡਫੋਨ ਦੇਵਾਂਗੇ। ਲੇਟੈਸਟ ਮਾਡਲ ਹੈ ਸੈਮਸੰਗ ਦੇ, ਦੋ ਹਜ਼ਾਰ ਚੌਵੀ ਦੀ ਮੈਨੂਫੈਕਚਰਿੰਗ ਡੇਟਸ ਨੇ, ਬਿਲਕੁਲ ਲੇਟੈਸਟ ਮਾਡਲ ਨੇ, ਤੁਹਾਨੂੰ ਸਾਰੇ ਅਵੇਲੇਬਲ ਮਿਲਣਗੇ। ਪਲੱਸ ਤੁਹਾਨੂੰ ਇਹਦੇ ਨਾਲ ਸੈਮਸੰਗ ਫਾਈਨਾਂਸ ਵੀ ਹੁਣ ਸਾਡੇ ਕੋਲ ਅਵੇਲੇਬਲ ਹੈ। ਕਿਸੇ ਕਸਟਮਰ ਨੇ ਈ ਐਮ I 'ਤੇ ਫੋਨ ਲੈਣਾ ਚਾਹੁੰਦੇ ਨੇ, ਉਹ ਸੈਮਸੰਗ ਫਾਈਨਾਂਸ ਵੀ ਅਵੇਲੇਬਲ ਹੈ ਜੀ।
ਸੈਮਸੰਗ ਤੋਂ ਫਾਈਨਾਂਸ।
ਕੁਛ ਉਹਦਾ ਜ਼ਿਆਦਾ ਕਾਰਵਾਈ ਨਹੀਂ ਹੈਗੀ, ਪੇਪਰ ਪੇ ਵਰਕ ਨਹੀਂ ਹੈਗਾ, ਸਿਰਫ ਉਹਦੇ ਵਿੱਚ ਆਧਾਰ ਕਾਰਡ ਦੀ ਰਿਕੁਆਇਰਮੈਂਟ ਹੈ ਅਤੇ ਤੁਸੀਂ ਜਿਹੜਾ ਵੀ ਫੋਨ ਲੈ ਕੇ ਜਾਣਾ ਚਾਹੁੰਦੇ ਹੋ, ਉਹ ਤੁਹਾਨੂੰ ਅਵੇਲੇਬਲ ਈ ਐਮ I 'ਤੇ ਮਿਲ ਜਾਏਗਾ ਜੀ।
ਇਸ ਦੇ ਨਾਲ ਨਾਲ ਫੋਨ ਰਿਪੇਅਰ ਦਾ ਵੀ ਤੁਸੀਂ ਸੈਕਸ਼ਨ ਸ਼ੁਰੂ ਕੀਤਾ ਜੀ?
ਸਾਡੇ ਕੋਲ ਹੁਣ ਜੀ ਫੋਨ ਰਿਪੇਅਰਿੰਗ ਵੀ ਸ਼ੁਰੂ ਹੋ ਚੁੱਕੀ ਹੈ। ਕਿਸੇ ਫੋਨ ਦਾ ਕੋਈ ਡਿਸਪਲੇ ਹੋਵੇ, ਕੋਈ ਉਹਦਾ ਸਪੇਅਰ ਪਾਰਟ ਦਾ ਹੋਵੇ ਪ੍ਰੋਡਕਟ, ਅਸੀਂ ਤੁਹਾਨੂੰ ਇੱਥੇ ਅਵੇਲੇਬਲ ਅਤੇ ਉਹਨੂੰ ਰਿਪੇਅਰ ਕਰਵਾ ਕੇ ਦੇਵਾਂਗੇ।
ਫੋਨ ਦੇ ਵਿੱਚ ਜਿਹੜੀ ਹੈ ਕੁਝ ਆਫਰਸ ਅੱਜ ਕੱਲ੍ਹ ਐਕਸਚੇਂਜ ਚੱਲਦੀਆਂ, ਪੁਰਾਣਾ ਫੋਨ ਲਿਆਓ ਤੇ ਉਹਦੀ ਵੈਲਿਊਏਸ਼ਨ ਕਰਕੇ ਤੁਸੀਂ ਪੁਰਾਣਾ ਫੋਨ ਵੀ ਐਕਸਚੇਂਜ ਕਰਦੇ ਹੋ ਨਵੇਂ ਫੋਨ ਦੇ ਨਾਲ।
ਬਿਲਕੁਲ ਜੀ ਬਿਲਕੁਲ। ਅਸੀਂ ਤੁਹਾਨੂੰ ਸਾਡੇ ਕੋਲੋਂ ਕੋਈ ਵੀ ਤੁਸੀਂ ਨਵਾਂ ਫੋਨ ਲਓਗੇ, ਜੇ ਤੁਹਾਡੇ ਕੋਲ ਕੋਈ ਬ੍ਰੇਕੇਜ ਫੋਨ ਹੈ, ਕੋਈ ਡੈਮੇਜ ਫੋਨ ਹੈ, ਕੋਈ ਰਿਪੇਅਰਡ ਫੋਨ ਹੈ, ਤੁਸੀਂ ਸਾਡੇ ਕੋਲ ਲੈ ਆਓ, ਅਸੀਂ ਉਹਨੂੰ ਐਕਸਚੇਂਜ ਕਰਾਂਗੇ। ਉਹਦਾ ਬੈਸਟ ਰੇਟ ਤੁਹਾਨੂੰ ਮਾਰਕੀਟ ਨਾਲੋਂ ਦੇ ਕੇ ਤੁਹਾਨੂੰ ਉਹਦੇ ਵਿੱਚ ਅਸੀਂ ਉਹਦਾ ਰੇਟ ਕੱਟ ਕੇ ਤੁਹਾਨੂੰ ਨਵੇਂ ਮੋਬਾਈਲ ਦੇ ਵਿੱਚ ਉਹਦੇ ਪੈਸੇ ਵਾਪਸ ਕਰਾਂਗੇ।
ਤੇ ਬਹੁਤ ਵੱਡੀ ਗੱਲ ਕੀਤੀ ਹੈ, ਜਿਹੜਾ ਫੋਨ ਤੁਹਾਡਾ ਸਕ੍ਰੈਪ ਹੋ ਚੁੱਕਾ, ਜਿਹੜਾ ਫੋਨ ਤੁਹਾਡਾ ਖਰਾਬ ਹੋ ਚੁੱਕਾ, ਜਿਹੜਾ ਫੋਨ ਤੁਹਾਡਾ ਕਿਸੇ ਨੇ ਨਹੀਂ ਲੈਣਾ, ਇਹਨਾਂ ਕੋਲ ਲੈ ਕੇ ਆਓ। ਉਹ ਫੋਨ ਦੀ ਤੁਹਾਨੂੰ ਕੋਈ ਨਾ ਕੋਈ ਕੀਮਤ ਜ਼ਰੂਰ ਦੇਣਗੇ। ਉਸ ਫੋਨ ਨੂੰ ਐਕਸਚੇਂਜ ਕਰਕੇ ਨਵਾਂ ਫੋਨ ਤੁਸੀਂ ਲੈ ਸਕਦੇ ਹੋ। ਤੇ ਤੁਹਾਡੇ ਕੋਲ ਮਿੱਟੀ ਪਿਆ ਫੋਨ, ਕਿਉਂਕਿ ਫੋਨ ਹਰ ਘਰ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਫੋਨ ਪਿਆ ਹੁੰਦਾ ਜੋ ਕਿ ਸਿਰਫ ਪੇਪਰ ਵੇਟ ਦੇ ਕੰਮ ਆ ਰਿਹਾ, ਲੇਕਿਨ ਉਹ ਪੇਪਰ ਵੇਟ ਕੀਮਤੀ ਹੋਣ ਜਾ ਰਿਹਾ, ਕਿਉਂਕਿ ਇੱਥੇ ਹਾਈ ਐਂਡ ਪੁਆਇੰਟ ਤੇ ਆਓਗੇ ਤੁਸੀਂ ਤੇ ਉਹ ਫੋਨ ਤੁਸੀਂ ਦਓਗੇ ਤਾਂ ਉਸ ਫੋਨ ਦੇ ਬਦਲੇ ਤੁਹਾਨੂੰ ਇੱਕ ਬਹੁਤ ਹੀ ਵਧੀਆ ਮਾਰਜਨ ਜਿਹੜਾ ਉਹ ਨਵੇਂ ਫੋਨ ਤੇ ਡਿਸਕਾਊਂਟ ਮਿਲੇਗਾ।
ਬਿਲਕੁਲ ਜੀ, ਬਿਲਕੁਲ। ਅਸੀਂ ਹਰ ਇੱਕ ਵਰਗ ਦੇ ਬੰਦਿਆਂ ਨੂੰ ਦੇਖ ਕੇ, ਹਰ ਇੱਕ ਵਰਗ ਦੇ ਸਾਰਿਆਂ ਨੂੰ ਦੇਖ ਕੇ ਅਸੀਂ ਫੋਨ ਸਟਾਰਟਿੰਗ ਜਿਹੜੀ ਕਰ ਰਹੇ ਹਾਂ, ਸਾਢੇ ਅੱਠ ਸੌ ਰੁਪਏ ਦੇ ਵਿੱਚ one year warranty keypad phone ਦੇ ਰਹੇ ਹਾਂ, ਜਿਹੜਾ ਮਾਰਕੀਟ ਦੇ ਵਿੱਚੋਂ ਕੋਈ ਨਹੀਂ ਤੁਹਾਨੂੰ ਦੇਵੇਗਾ। ਇਸ ਚੀਜ਼ ਦੀ ਅਸੀਂ ਗਰੰਟੀ ਕਰਦੇ ਹਾਂ। ਪਲੱਸ ਉਹਦੇ ਵਿੱਚ ਤੁਹਾਨੂੰ ਅਸੀਂ ਉਹਦੇ ਵਿੱਚ ਹੈੱਡਫੋਨਸ ਵੀ ਨਾਲ ਉਹਦੇ ਪ੍ਰੋਵਾਈਡ ਕਰਵਾ ਕੇ ਦੇਵਾਂਗੇ।
ਤੇ ਬਹੁਤ ਵੱਡੀ ਗੱਲ ਕੀਤੀ ਹੈ। ਤੇ ਇਸ ਦੇ ਨਾਲ ਨਾਲ ਇਹੀ ਸੈਕਸ਼ਨ ਤੁਹਾਨੂੰ ਦਿਖਾਉਂਦੇ ਆ ਫੋਨ ਰਿਪੇਅਰਿੰਗ ਦਾ। ਵਨ ਸਟਾਪ ਸ਼ਾਪ ਸੋਲੂਸ਼ਨ ਜਿਹੜੀ ਹੈ ਇੱਥੇ ਮਿਲ ਜਾਏਗੀ ਤੁਹਾਨੂੰ। ਨਵਾਂ ਫੋਨ ਲੈਣ ਦੇ ਨਾਲ ਨਾਲ ਤੁਸੀਂ ਫੋਨ ਜੇ ਰਿਪੇਅਰ ਕਰਾਉਣਾ ਤਾਂ ਉਸ ਦੀ ਵੀ ਤੁਹਾਨੂੰ ਇੱਥੇ ਪੂਰੀ ਦੀ ਪੂਰੀ ਜਿਹੜੀ ਹੈ ਸੁਵਿਧਾ ਮਿਲੇਗੀ, ਕਿਉਂਕਿ ਫੋਨ ਜਿਹੜਾ ਅੱਜ ਦੇ ਟਮੇ ਸਮੇਂ ਤੇ ਫੋਨ ਦੀ ਜਿਹੜੀ ਹੈ ਰਿਪੇਅਰ, ਫੋਨ ਦੀ ਮੇਨਟੇਨੈਂਸ ਬਹੁਤ ਜ਼ਰੂਰੀ ਹੈ। ਤੇ ਇਹ ਜਿਹੜਾ ਸੈਕਸ਼ਨ ਇਹਨਾਂ ਦਾ ਫੋਨ ਰਿਪੇਅਰਿੰਗ ਦਾ ਸੈਕਸ਼ਨ ਹੈ, ਜਿਸ ਦੀ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਟੈਕਨੋਲੋਜੀ ਦੇ ਵਿੱਚ ਸੀਸੀਟੀਵੀ ਅੱਜ ਦੇ ਸਮੇਂ ਦੇ ਵਿੱਚ ਹਰ ਘਰ ਦੀ ਜ਼ਰੂਰਤ ਹੋ ਗਈ ਹੈ। ਤੇ ਸੀਸੀਟੀਵੀ, ਖਾਸ ਸੀਸੀਟੀਵੀ ਤੁਹਾਨੂੰ ਦਿਖਾਵਾਂਗੇ ਜਿਹੜਾ ਕਿ ਸੋਲਰ ਨਾਲ ਚੱਲਦਾ, ਸੋਲਰ ਨਾਲ ਚੱਲਣ ਵਾਲਾ ਵੀ ਸੀਸੀਟੀਵੀ ਇੱਥੇ ਮਿਲ ਜਾਏਗਾ। ਤੁਹਾਡੇ ਘਰ ਦੀ ਸਿਕਿਉਰਿਟੀ ਜਿਹੜੀ ਹੈ ਉਹ ਵੀ ਇਹ ਪ੍ਰੋਵਾਈਡ ਕਰਾਉਣਗੇ। ਤੇ ਸੀਸੀਟੀਵੀ ਤੁਹਾਡੇ ਕੋਲ ਕਿਸ ਕਿਸ ਕਿੰਨੇ ਤਰ੍ਹਾਂ ਦੇ ਸੀਸੀਟੀਵੀ?
ਸਾਡੇ ਕੋਲ ਜੀ ਤੁਹਾਨੂੰ ਹੁਣ ਲੇਟੈਸਟ ਜਿਹੜੀ ਨਵੀਂ ਚੀਜ਼ ਆਈ ਹੈ, ਸੋਲਰ ਕੈਮਰਾ। ਇਹਨੂੰ ਕੋਈ ਪਾਵਰ ਨਹੀਂ, ਕੋਈ ਕੁਛ ਨਹੀਂ, ਸਿਰਫ ਪਲੱਗ ਐਂਡ ਪਲੇ ਹੈ। ਇਹਦੇ ਵਿੱਚ ਸਿਮ ਪਏਗੀ, ਤੁਹਾਡਾ ਆਨਲਾਈਨ ਚੱਲੇਗਾ। ਤੁਸੀਂ ਇਹ ਕੈਮਰਾ ਟੂ ਵੇ ਟਾਕਿੰਗ ਹੈ, ਤੁਸੀਂ ਬੋਲ ਵੀ ਸਕਦੇ ਹੋ, ਸੁਣ ਵੀ ਸਕਦੇ ਹੋ, ਪਲੱਸ ਕੈਮਰੇ ਨੂੰ ਤਿੰਨ ਸੌ ਸੱਠ ਡਿਗਰੀ ਕੈਮਰੇ ਨੂੰ ਘੁਮਾ ਵੀ ਸਕਦੇ ਹੋ। ਉਸ ਤੋਂ ਬਾਅਦ ਸਾਡੇ ਕੋਲ ਤੁਹਾਨੂੰ ਸਿਮ ਸਿਸਟਮ ਕੈਮਰਾ ਆ ਜਾਏਗਾ, ਵੀਡੀਓ ਡੋਰ ਫੋਨ ਆ ਜਾਣਗੇ। ਉਸ ਤੋਂ ਬਾਅਦ ਇਹਦੀ ਰੇਂਜ ਵੀ ਤੁਹਾਨੂੰ ਮਿਲ ਜਾਏਗੀ, ਜਿਸ ਤਰ੍ਹਾਂ ਟੈਂਡਾ ਦੇ ਰਾਊਟਰਸ ਹੁੰਦੇ ਨੇ, ਐਕਸਟੈਂਡਰ ਹੁੰਦੇ, ਰੇਂਜ ਐਕਸਟੈਂਡਰ ਹੋ ਗਏ, ਉਹ ਵੀ ਤੁਹਾਨੂੰ ਮਿਲ ਜਾਣਗੇ। ਐਨ ਵੀ ਆਰਸ ਆ ਗਏ, ਡੀ ਵੀ ਆਰ ਆ ਗਏ, ਉਸ ਤੋਂ ਬਾਅਦ ਵਾਈਫਾਈ ਕੈਮਰੇਜ਼ ਆ ਗਏ। ਹਰ ਇੱਕ ਰੇਂਜ, ਹਰ ਇੱਕ ਪਲੱਸ ਮਾਡਲ ਦੇ ਅਵੇਲੇਬਿਲਟੀ ਇੱਥੇ ਸਾਨੂੰ ਮਿਲ ਜਾਏਗੀ ਸਾਡੇ ਕੋਲੋਂ।
ਇਸ ਦੇ ਨਾਲ ਨਾਲ ਇੰਟਰਪਟਿਡ ਪਾਵਰ ਸਪਲਾਈ ਲਈ ਇਨਵਰਟਰ ਦੀ ਵੀ ਇੱਥੇ ਸੁਵਿਧਾ ਮਿਲ ਜਾਏਗੀ, ਜੇ ਜਿਸ ਤਰ੍ਹਾਂ ਕਿ ਤੁਸੀਂ ਇਨਵਰਟਰ ਬੈਟਰੀ ਵੀ ਇੱਥੋਂ ਲੈ ਕੇ ਆਪਣੀ ਘਰ ਦੀ ਬੱਤੀ ਚੌਵੀ ਘੰਟੇ ਚਾਲੂ ਕਰ ਸਕਦੇ ਹੋ।
ਸਾਡੇ ਕੋਲ ਜੀ ਅਸੀਂ ਉਸੇ ਕੰਪਨੀ ਨਾਲ ਕੰਮ ਕਰੀਦਾ ਜਿਹੜੇ ਰਿਪਿਊਟਡ ਕੰਪਨੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਈਸਟਮੈਨ ਹੋ ਗਿਆ, ਲੂਮੀਨਸ ਹੋ ਗਿਆ, ਮਾਈਕਰੋਟੈਕ ਹੋ ਗਿਆ। ਬਿਲਕੁਲ ਬੈਸਟ ਕੰਪਨੀਆਂ ਨੇ, ਬੈਸਟ ਇਹਨਾਂ ਦੀ ਵਾਰੰਟੀ ਗਰੰਟੀ ਹੈ। ਇਹਨਾਂ ਦੇ ਸਾਡੇ ਕੋਲ ਇਨਵਰਟਰ, ਬੈਟਰੀਜ਼ ਸਭ ਕੁਛ ਅਵੇਲੇਬਲ ਮਿਲਣਗੇ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਿੰਨਾ ਮਰਜ਼ੀ ਤੁਸੀਂ ਇਹਨਾਂ ਚਲਾਓ, ਪੂਰਾ ਫੁੱਲ ਬੈਕਅਪ ਇਹਨਾਂ ਨੂੰ ਤੁਹਾਨੂੰ ਮਿਲੇਗਾ ਇਹਨਾਂ ਦੇ ਵਿੱਚ। ਸਾਡੇ ਕੋਲ ਜਿਸ ਤਰ੍ਹਾਂ ਅੱਜ ਕੱਲ੍ਹ ਫੋਨ ਸਮਾਰਟਫੋਨਸ ਹੋ ਗਏ ਨੇ, ਜਿਸ ਤਰ੍ਹਾਂ ਹਰ ਇੱਕ ਚੀਜ਼ ਸਮਾਰਟ ਹੋਈ ਜਾ ਰਹੀ ਹੈ, ਐਂਡਰੋਇਡ ਹੋ ਰਹੀ ਹੈ, ਇਸ ਦੇ ਨਾਲ ਅਸੀਂ ਹੁਣ ਤੁਹਾਨੂੰ ਐਲ ਈ ਡੀ ਵੀ ਜਿਹੜੀ ਹੈ ਉਹ ਸਮਾਰਟ ਅਤੇ ਐਂਡਰੋਇਡ ਦੇਵਾਂਗੇ।
ਚਾਹੇ ਉਹ ਸੈਮਸੰਗ ਹੋਏ, ਚਾਹੇ ਉਹ ਐਲ ਜੀ ਹੋਏ, ਚਾਹੇ ਉਹ ਆਈ ਫੈਲਕਨ ਹੋਵੇ, ਚਾਹੇ ਉਹ ਤੋਸ਼ੀਬਾ ਹੋਵੇ, ਸਾਰੀਆਂ ਸਮਾਰਟ, ਸਾਰੀਆਂ ਐਂਡਰੋਇਡ ਵਿਦ ਆਪਾਂ ਆਪਣੇ ਵੋਲੀਅਮ ਤੋਂ ਬੋਲ ਸਕਦੇ ਹਾਂ ਅਤੇ ਆਪਾਂ ਜੋ ਵੀ ਆਪਰੇਟ, ਜੋ ਵੀ ਆਪਾਂ ਦੇਖਣਾ ਚਾਹੁੰਦੇ ਹਾਂ, ਉਹਦੇ ਵਿੱਚ ਆਪਾਂ ਦੇਖ ਸਕਦੇ ਹਾਂ।
ਇਸ ਦੇ ਨਾਲ ਨਾਲ A I technology ਵੀ ਮਿਲ ਰਹੀ ਹੈ ਸਮਾਰਟਨੈਸ ਦੇ ਨਾਲ।
ਬਿਲਕੁਲ ਜੀ ਬਿਲਕੁਲ, ਟੈਕਨੋਲੋਜੀ ਤੁਹਾਨੂੰ ਬਿਲਕੁਲ ਲੇਟੈਸਟ ਮਿਲ ਰਹੀ ਹੈ, ਲੇਟੈਸਟ ਬ੍ਰਾਂਡ ਮਿਲ ਰਿਹਾ, ਲੇਟੈਸਟ ਮਾਡਲ ਮਿਲ ਰਿਹਾ ਤੁਹਾਨੂੰ। ਇਹਦੇ ਵਿੱਚ ਸੈਮਸੰਗ ਦੇ ਵਿੱਚ ਹਰ ਇੱਕ ਰੇਂਜ ਦੀ ਮਿਲ ਰਹੀ ਹੈ, ਬੱਤੀ ਤੋਂ ਲੈ ਕੇ ਪੈਂਹਠ ਤੱਕ ਸਾਡੇ ਕੋਲ ਅਵੇਲੇਬਲ ਸਾਈਜ਼ ਹੈਗੇ ਨੇ। ਚਾਹੇ ਉਹ ਸੈਮਸੰਗ ਲੈ ਲਓ, ਚਾਹੇ ਉਹ ਸੋਨੀ ਲੈ ਲਓ, ਚਾਹੇ ਉਹ ਐਲ ਜੀ ਲੈ ਲਓ, ਹਰ ਇੱਕ ਉਹਦੇ ਵਿੱਚ ਤੁਹਾਨੂੰ ਅਵੇਲੇਬਲ ਸਾਈਜ਼ ਪਲੱਸ ਉਹਨਾਂ ਦੀ ਜਿਹੜੇ ਨਿਊ ਫੀਚਰਸ ਨੇ ਅਵੇਲੇਬਲ ਮਿਲਣਗੇ ਤੁਹਾਨੂੰ ਹਾਈ ਐਂਡ ਪੁਆਇੰਟ 'ਤੇ।
ਇਸ ਦੇ ਨਾਲ ਨਾਲ ਹੋਰ ਕਿਹੜੀਆਂ ਆਈਟਮਸ ਦੇ ਵਿੱਚ ਤੁਸੀਂ ਡੀਲ ਕਰਦੇ ਹੋ?
ਸਾਡੇ ਕੋਲ ਜੀ ਸਾਰਾ ਕੁਝ ਅਵੇਲੇਬਲ ਮਿਲੇਗਾ। ਜਿਸ ਤਰ੍ਹਾਂ ਹੁਣ ਆਪਾਂ ਈਕੋ ਡੋਟ ਦੇਖ ਰਹੇ ਹਾਂ, ਈਕੋ ਡੋਟ ਦੇ ਵਿੱਚ ਸਪੀਕਰ ਹੈ, ਐਂਡਰੋਇਡ ਸਪੀਕਰ ਹੈ। ਤੁਸੀਂ ਇਹਦੇ ਵਿੱਚ ਕੋਈ ਵੀ ਮਿਊਜ਼ਿਕ, ਇਹਨੂੰ ਵਾਈਫਾਈ ਦੇ ਕੇ ਮਿਊਜ਼ਿਕ ਚਲਾ ਸਕਦੇ ਹੋ। ਪਲੱਸ ਉਸ ਤੋਂ ਬਾਅਦ ਤੁਹਾਨੂੰ ਬੋਸ ਦੇ ਹੈੱਡਫੋਨ ਮਿਲ ਜਾਣਗੇ। ਅਸੀਂ ਆਥੋਰਾਈਜ਼ ਡੀਲਰ ਸੋਨੀ ਦੇ, ਬੋਟ ਤੇ ਪੈਬਲ ਦੇ ਆਥੋਰਾਈਜ਼ ਡੀਲਰ ਹਾਂ, ਜਿਨ੍ਹਾਂ ਦੇ ਵਿੱਚ ਬਾਜ਼ਾਰ ਨਾਲੋਂ ਤੁਹਾਨੂੰ ਮਾਰਕੀਟ ਨਾਲ ਓਰੀਜਨਲ ਚੀਜ਼ ਪਲੱਸ ਰੇਟ ਦਾ ਵੀ ਤੁਹਾਨੂੰ ਬਾਜ਼ਾਰ ਨਾਲੋਂ ਫਰਕ ਆਏਗਾ। ਇਸ ਤੋਂ ਇਲਾਵਾ ਤੁਹਾਨੂੰ ਸਾਡੇ ਕੋਲੋਂ ਹੋਰ ਵਾਸ਼ਿੰਗ ਮਸ਼ੀਨ ਮਿਲ ਜਾਣਗੀਆਂ, ਕੂਲਰਸ ਮਿਲ ਜਾਣਗੇ, ਏ ਸੀ ਮਿਲ ਜਾਣਗੇ। ਇਸ ਤਰ੍ਹਾਂ ਦੇ ਨਵੇਂ ਨਵੇਂ ਪ੍ਰੋਡਕਟ ਸਾਡੇ ਕੋਲ ਹਰ ਰੋਜ਼ ਹਰ ਰੂਟੀਨ ਨਾਲ ਆ ਰਹੇ ਨੇ। ਸੋ ਇੱਕ ਵਾਰੀ ਵਿਜ਼ਿਟ ਕਰੋ ਸ਼ੋਪ 'ਤੇ।
ਤੁਹਾਡੇ ਘਰ ਦੀ ਹਰ ਅਸੈਸਰੀ ਜਿਹੜੀ ਹੈ ਉਹ ਇੱਥੇ ਮਿਲ ਜਾਏਗੀ। ਜ਼ਰੂਰਤ ਲਈ ਹਰ ਸਮਾਨ ਤੁਹਾਨੂੰ ਇੱਥੇ ਮਿਲ ਜਾਏਗਾ, ਚਾਹੇ ਉਹ ਕਿਚਨ ਦਾ ਆਰ ਓ ਹੈ, ਚਾਹੇ ਤੁਹਾਡੇ ਕੰਪਿਊਟਰ ਟੇਬਲ ਦੇ ਵਿੱਚ ਰੱਖੀ ਰੱਖੀ ਇੱਕ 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 ਚੀਜ਼ ਹੈ ਉਹ ਵੀ ਤੁਹਾਨੂੰ ਮਿਲ ਜਾਏਗੀ, ਤੇ ਚਾਹੇ ਤੁਹਾਨੂੰ ਆਪਣੇ ਘਰ ਨੂੰ ਸਮਾਰਟ ਬਣਾਉਣਾ ਹੋਵੇ, ਸਮਾਰਟ ਐਲ ਈ ਡੀ ਦੇ ਨਾਲ ਨਾਲ ਸੀ ਸੀ ਟੀ ਵੀ ਵੀ ਤੁਹਾਨੂੰ ਸੋਲਰ ਸਿਸਟਮ ਨਾਲ ਸਮਾਰਟ ਸੀ ਸੀ ਟੀ ਵੀ ਵੀ ਮਿਲ ਜਾਣਗੇ।